ਹਾਂਜੀ ਦੋਸਤੋ, ਖੜੇ ਆ ਜੀ ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਇੱਕ ਤਾਜੀ ਸੂਈ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ ਬਾਈ ਭਿੰਦੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ। ਪਿੰਡ ਰਮਾਣਾ, ਫਿਰ ਆਪਾਂ ਗੱਲ ਕਰਦੇ ਹਾਂ, ਤਹਿਸੀਲ ਜੈਤੋ ਅਤੇ ਜ਼ਿਲ੍ਹਾ ਫਰੀਦਕੋਟ ਹੈ। ਕਦੋਂ ਕੁ ਸੂਈ ਆ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਮਿੱਤਰੋ, ਕੱਦ ਕਾਠ ਸੋਹਣਾ, ਪੰਜਾਬ ਵਾਲੀ ਆਪਾਂ ਜਰਸੀ ਕਹਿ ਸਕਦੇ ਹਾਂ ਤੇ ਫਿਕਸ ਹਵਾਨੇ ਦੀ ਆ। ਦੁੱਧ ਮਿੱਤਰੋ ਬਹੁਤ ਸੋਹਣਾ ਕੱਢ ਦੂ ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ। ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਇਆ ਵਾ ਤੇ ਫੇਸ ਕੁਆਲਿਟੀ ਸਰੀਰ ਪੱਖੋਂ ਮਿੱਤਰੋ ਬਹੁਤ ਚੰਗੀ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਜੇਰ ਆ ਪੈ ਚੁੱਕੀ ਆ, ਤੁਹਾਨੂੰ ਦਿਖਾ ਦਿੰਨੇ ਆ ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਮਿੱਤਰੋ ਦੱਸਣ ਦਾ। ਹਾਂਜੀ ਬਾਈ ਭਿੰਦੇ, ਕੀ ਹਾਲ ਚਾਲ ਹੈ?
ਠੀਕ ਆ ਡਾਕਟਰ।
ਠੀਕ ਹੈ ਸਿਹਤਾਂ?
ਵਧੀਆ ਬਾਈ।
ਜਿਹੜੀ ਆਪਾਂ ਹੁਣ ਇਹ ਵਹਿੜ ਦਿਖਾਈ ਆ, ਸੂਆ ਮੇਨ?
ਇਹ ਬਾਈ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ?
ਹਾਂ।
ਕਦੋਂ ਕੁ ਸੂਈ ਆ?
ਇਹ ਮੇਰੇ ਕੋਲੇ ਸੂਈ ਹੈਗੀ 7 ਵਜੇ।
ਤੇ ਜੇਰ ਕਦੋਂ ਕੁ ਪਈ ਆ?
ਜੇਰ ਬਸ ਇਹਨੂੰ ਅੱਧਾ ਕੁ ਘੰਟਾ ਹੋ ਗਿਆ ਜੇਰ ਪਈ।
ਠੀਕ ਹੈ, ਜਦੋਂ ਤੁਸੀਂ ਫੋਨ ਲਾਇਆ ਸੀ ਨਾ?
ਹਾਂ, ਉਹ ਪਈ ਜਾਂਦੀ ਸੀ ਮੈਂ ਕਿਹਾ।
ਠੀਕ ਹੈ। ਜੇਰ ਮਿੱਤਰੋ ਪੈ ਚੁੱਕੀ ਆ, ਫੇਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬੱਠਲ ਭਰਿਆ ਪਿਆ। ਤੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਸੂਆ ਮਿੱਤਰੋ ਦੂਜਾ, ਪੰਜਾਬ ਵਾਲੀ ਜਰਸੀ ਆ, ਕੱਦ ਕਾਠ ਮਿੱਤਰੋ।
ਬੱਚਾ ਚੁੰਘਾਤਾ ਬਾਈ ਆਪਾਂ।
ਓਕੇ ਜੀ।
ਠੀਕ ਆ।
ਠੀਕ ਆ।
ਬਸ ਕਿਲੋ ਕੀ ਬੋਲਾ ਕੱਢਿਆ ਆਪਾਂ, ਮੈਂ ਤੈਨੂੰ ਕਹਿ ਦਈਏ ਵੀ 4 ਕਿਲੋ ਕੱਢਦਾ, 5 ਕਿਲੋ ਕੱਢਦਾ, ਹਨਾ।
ਠੀਕ ਹੈ।
ਕਈ ਵਾਰੀ ਪਸ਼ੂ ਮੰਨ ਜਾਂਦਾ ਗਾ ਮੈਂ ਕਿਹਾ।
ਹਾਂ, ਮਿਲਕ ਫੀਵਰ ਹੋ ਜਾਂਦਾ।
ਤੇ ਬੱਚੀ ਮਗਰ ਆ ਗਈ।
ਮਗਰ ਬੱਚੀ ਹੈ?
ਹਾਂ, ਬੱਚੀ ਬਹੁਤ ਚੰਗੀ।
ਤੋਰੋ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ। ਸੋ ਰੰਗ ਫੇਰ ਆਪਾਂ ਕਹਿੰਦੇ ਬਹੁਤ ਚੰਗਾ, ਕੱਦ ਕਾਠ ਵੀ ਮਿੱਤਰੋ ਸੋਹਣਾ, ਕੋਈ ਬਹੁਤੀ ਛੋਟੀ ਨਹੀਂ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਆ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਤੁਰਦੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਹਵਾਨਾ ਫੇਰ ਆਪਾਂ ਕਹਿੰਦੇ ਆ ਵੀ ਬਹੁਤ ਸੋਹਣਾ ਮਿੱਤਰੋ ਬਣਾਇਆ ਵਾ।
ਬੱਚੇ ਦਾ ਕਰਦੀ ਆ ਡਾਕਟਰ।
ਹਾਂ, ਇਹ ਤਾਂ ਕਰਨਾ ਹੀ ਆ। ਹੌਲੀ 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 ਬੈਰ ਗਿਆ, ਹੌਲੀ। ਢਲਾ ਚੜ੍ਹਾਈ ਵਾਲੀ ਆ। ਬੰਦ ਜੀ, ਬੰਦ ਬਸ। ਮੁੱਲ ਕੀ ਕਰਤਾ ਜੀ ਫਿਰ?
ਮੁੱਲ ਦਾ ਡਾਕਟਰ ਬਸ 55,000 ਰੁਪਈਆ ਦਾ।
ਮੁੱਲ 55,000 ਹੈ?
ਹਾਂ।
ਮਾਣ ਤਾਣ ਮਾੜਾ ਮੋਟਾ?
ਮਾਣ ਤਾਨ ਹੋ ਜਾਊਗਾ।
ਹਾਂਜੀ।
ਹਾਂ।
ਤੇ ਫੋਨ ਨੰਬਰ ਦੱਸ ਦਿਓ ਜੀ।
80542 ਜੀ।
ਠੀਕ ਹੈ। 80542 42400 ਆ, ਮੁੱਲ 55,000 ਆ, ਮਾਣ ਤਾਣ ਮਿੱਤਰੋ ਹੋ ਜਾਊਗਾ। ਤਾਜੀ ਸੂਈ ਆ, ਮਗਰ ਵੱਛੀ ਆ, ਜੇਰ ਪੈ ਚੁੱਕੀ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਕਰੋ ਬਾਈ ਦੇ ਨਾਲ ਸੰਪਰਕ। ਜੇਕਰ ਕਿਸੇ ਭਰਾ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਧੰਨਵਾਦ।